ਇਮਾਰਤ ਦੀ ਦੂਜੀ ਮੰਜ਼ਲ ਤੋਂ ਡਿੱਗਣ ਨਾਲ ਵਿਦਿਆਰਥਣ ਦੀ ਹੋਈ ਦਰਦਨਾਕ ਮੌਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ GKM media. Ludhiana ਦੇ ਜਗਰਾਉਂ ਤੋਂ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਵਿਦਿਆਰਥਣ ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਸੀ, ਜਿਹੜੀ ਕਿ ਇਮਾਰਤ ਤੋਂ ਦੂਸਰੀ ਮੰਜ਼ਲ ਤੋਂ ਹੇਠਾਂ ਡਿੱਗ ਗਈ। ਡਿੱਗਦਿਆਂ ਸਾਰ ਹੀ ਉਸ ਵਿਦਿਆਰਥਣ ਦੀ ਮੌਤ ਹੋ ਗਈ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਦੱਸ ਦਈਏ ਕਿ ਲੁਧਿਆਣਾ ਦੀ ਇੱਕ ਨਿੱਜੀ ਯੂਨੀਵਰਸਿਟੀ ਸੀ, ਜਿਸ ਵਿੱਚ ਇਹ ਵੱਡੀ ਘਟਨਾ ਵਾਪਰੀ ਹੈ। ਇਸ ਦੀ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਦਿਖ ਰਿਹਾ ਕਿ ਦੋ ਲੜਕੀਆਂ ਜਿਹੜੀਆਂ ਕਿ ਲਿਫਟ ਦਾ ਇੰਤਜ਼ਾਰ ਕਰ ਰਹੀਆਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਲੜਕੀ ਪੌੜੀਆਂ ਦੇ ਨਜ਼ਦੀਕ ਲੱਗੀ ਹੋਈ ਰੇਲਿੰਗ ਦੇ ਉੱਪਰ ਬੈਠਣ ਦੀ ਕੋਸ਼ਿਸ਼ ਕਰਦੀ ਹੈ, ਪਰ ਇਸ ਦੌਰਾਨ ਹੀ ਉਹ ਉੱਥੋਂ ਫਿਸਲ ਜਾਂਦੀ ਹੈ ਤੇ ਦੋ ਮੰਜ਼ਲਾਂ ਹੇਠਾਂ ਜਾ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਉਸ ਦੀ ਦਰਦਨਾਕ ਮੌਤ ਹੋ ਜਾਂਦੀ ਹੈ।
ਇੱਕ ਸ਼ਬਨੂਰ ਨਾਂ ਦੀ ਲੜਕੀ ਹੈਗੀ, ਲੁਧਿਆਣੇ ਦੀ ਰਹਿਣ ਵਾਲੀ ਹੈ, ਆਪਣੇ ਘਰੋਂ ਡੇਲੀ ਅਪ ਡਾਊਨ ਕਰਦੇ ਸੀ। ਕਰੀਬ ਉੱਨੀ ਸਾਲ ਉਮਰ ਹੈ। ਬੀਬੀਏ ਸੈਕੰਡ ਸਮੈਸਟਰ ਦੀ ਵਿਦਿਆਰਥਣ ਸੀ, ਸੈਕੰਡ ਸਮੈਸਟਰ ਚੱਲ ਰਿਹਾ ਸੀਗਾ ਤੇ ਉਹ ਆਪਣੇ ਜਿੱਥੇ ਉਹਨਾਂ ਦਾ ਕਲਾਸਿਸ ਹੈਗੀਆਂ, ਉੱਥੋਂ ਨੀਚੇ ਜਾਣ ਲਈ ਕੁਝ ਉਹਨਾਂ ਦੇ ਅਹ, ਨਾਲ ਦੇ ਕਲੀਗ ਨੇ ਦੱਸਿਆ ਵੀ ਕੋਈ ਖਾਣਾ ਕੁਝ ਖਾਣ ਲਈ ਜਾਣਾ ਚਾਹੁੰਦੇ ਸੀ ਲੰਚ ਦਾ, ਤੇ ਉਹ ਲਿਫਟ ਬਟਨ ਦੱਬਿਆ। ਉਹ ਇੰਨੀ ਦੇਰ ਨੂੰ ਇਹਨੇ ਸਪੋਰਟ ਲਾ ਕੇ ਰੇਲਿੰਗ ਦੇ ਉੱਤੇ ਲੜਕੀ ਜਿਹੜੀ ਢਾਸਣਾ ਲਾ ਕੇ ਖੜੀ ਸੀਗੀ, ਉਹ ਉਹ ਕਿਤੇ ਐਕਸੀਡੈਂਟਲੀ ਇਹ ਹੋ ਗਿਆ ਵੀ ਉਹਨੇ ਬੈਠਣ ਦੀ ਕੋਸ਼ਿਸ਼ ਕੀਤੀ ਪਰ ਉਹ ਬੈਠਿਆ ਗਿਆ ਨਹੀਂ, ਬੈਲੈਂਸ ਨਹੀਂ ਬਣਿਆ ਤੇ ਉਹ ਉਹਦੇ ਕਰਕੇ ਡਿੱਗ ਗਈ।
ਸਰ, ਜਿਵੇਂ ਰੈਲਿੰਗ ਕਾਫੀ ਉੱਚੀ ਹੈ, ਮਤਲਬ ਘੱਟੋ ਘੱਟ ਢਾਈ ਤਿੰਨ ਫੁੱਟ ਉੱਚੀ ਹੈ, ਤੁਸੀਂ ਵੀ ਦੇਖਿਆ ਹੋਣਾ, ਪਰ ਉਹ ਤੋਂ ਕਿਵੇਂ ਆਪਾਂ ਨੂੰ ਲੱਗਦਾ ਕਿ ਉਹ ਅਚਾਨਕ ਡਿੱਗ ਪਈ ਜਾਂ ਕੁਝ ਹੋਰ ਵੀ ਹੋ ਸਕਦਾ ਜੀ?
ਜੀ ਜੀ। ਨਹੀਂ ਨਹੀਂ, ਹੋਰ ਤਾਂ ਹੈ ਨਹੀਂ, ਕਿਉਂਕਿ ਉੱਥੇ ਕੈਮਰਾ ਸੀ, ਐਂ ਸ- ਸਿੱਧਾ ਸਹੀ ਐਂਗਲ ਹੈਗਾ। ਉਹ ਕਿਉਂਕਿ ਉਹਨੇ ਸਿੱਧਾ ਨਹੀਂ ਸੀ ਬੈਠਣਾ, ਉਹਨੇ ਉੱਥੇ ਰੇਲਿੰਗ ਤੇ ਸਟੈਪ ਜਿਹੜੇ ਬਣੇ ਹੋਏ ਆ ਵਿਚਲੇ, ਦੂਜੇ ਕੇ ਸਟੈਪ ਤੇ ਪੈਰ ਲਾ ਕੇ ਉਹਨੂੰ ਉਦਾਂ ਲੱਗਿਆ ਜੀ।
ਅੱਛਾ ਜੀ। ਓਕੇ।
ਪਰ ਉਹ ਕਈ ਵਾਰੀ ਹੁੰਦਾ ਓਵਰਵੇਟ ਜਾਂ ਓਵਰ ਪਾਵਰ ਯੂਜ਼ ਹੋ ਜਾਂਦੀ ਹੈ, ਉਹ ਉੱਤੋਂ ਹੀ ਬੈਲੈਂਸ, ਕਿਉਂਕਿ ਬਿਲਕੁਲ ਛੋਟੀ ਜਿਹੀ ਪਾਈਪ ਹੈ, ਉਹ ਵੀ ਸਟੀਲ ਦੀ ਹੈ, ਸਲਿਪਰੀ ਹੈ, ਤਾਂ ਉਹ ਉੱਤੋਂ ਬੈਲੈਂਸ ਨਾ ਬਣਨ ਕਰਕੇ ਉਹ ਇੱਕ ਸਕਿੰਟ 'ਚ ਹੀ ਐਕਸੀਡੈਂਟਲ ਮਤਲਬ ਉਹ ਇਦਾਂ ਡਿੱਗ ਗਈ।
ਬੈਲੈਂਸ ਨਹੀਂ ਬਣੀ। ਤੇ
ਸਰ, ਇਹ ਪਹਿਲਾ ਪਹਿਲਾ ਹਾਦਸਾ ਨਹੀਂ ਗਾ ਕਿ ਕੁੜੀ ਨੇ ਪਹਿਲੀ ਵਾਰੀ ਉੱਤੇ ਜਾਂ ਸੁਸਾਈਡ ਤੇ ਕੋਸ਼ਿਸ਼ ਕੀਤੀ ਕਰ ਲਈ ਜਾਂ ਹੋ ਗਿਆ।
ਜੀ ਜੀ।
ਇਹ ਪਹਿਲਾ ਹਾਦਸਾ ਨਹੀਂ, ਪਹਿਲਾਂ ਵੀ ਇੱਕ ਵਾਰੀ ਹੋਇਆ ਸੀ। ਉਦੋਂ ਵੀ ਇਹੀ ਕਿਹਾ ਗਿਆ ਪੁਲਿਸ ਵੱਲੋਂ ਕਿ ਸੁਸਾਈਡ ਕੀਤਾ ਜਾਂ ਨਹੀਂ ਕੀਤਾ, ਉਦੋਂ ਵੀ ਉਹ ਜਾਂਚ ਦੇ ਅਜੇ ਵਿਸ਼ਾ ਵਾ।
ਐਕਚੁਅਲੀ ਮੈਨੂੰ ਉਦੋਂ ਪੋਸਟਿੰਗ ਨਹੀਂ ਹੋਣੀ, ਉਹਦੇ ਬਾਰੇ ਨੌਲੇਜ ਨਹੀਂ ਉਹ ਕੇਸ ਕੀ ਸੀਗਾ, ਤੇ ਇਹ ਵਾਲਾ ਹੈਗਾ, ਇਹ ਤਾਂ ਕਲੀਅਰ ਕੱਟ ਹੀ ਸਾਹਮਣੇ ਸਾਰਾ ਕੁਝ ਹੈਗਾ ਜੀ।
ਮਤਲਬ ਸਰ, ਸੀਸੀਟੀਵੀ ਫੁਟੇਜ ਵਗੈਰਾ ਦੇਖਿਆ ਜੀ ਤੁਸੀਂ?
ਹਰ ਵਾਰੀ ਇਹੀ ਕਿਉਂ ਕਿਹਾ ਜਾਂਦਾ ਜੀ?
ਨਹੀਂ, ਹਰ ਵਾਰੀ ਵਾਲਾ ਨਹੀਂ ਹੈਗਾ ਜੀ ਇਹ ਤਾਂ। ਅਹ, ਮੰਨ ਲਓ ਚਲੋ ਅਨਫੋਰਚੂਨੇਟਲੀ, ਆਪਾਂ ਇਹ ਨਹੀਂ ਕਹਿੰਦੇ ਵੀ ਐਕਸੀਡੈਂਟ ਜਿੱਦਾਂ ਹੁੰਦੇ ਆ, ਕਦੇ ਕਿਸੇ 'ਚ ਕੋਈ ਲਾਪਰਵਾਹੀ ਹੁੰਦੀ ਹੈ ਜਿਹੜੇ ਦੂਜੇ ਵਹੀਕਲਸ ਦੇ ਆ, ਕਿਸੇ 'ਚ ਕੋਈ ਹੁੰਦਾ, ਕਿਸੇ ਦਾ ਕੋਈ ਹੈ, ਇਹ ਤੇ ਘਟਨਾ ਤਾਂ ਕਦੇ ਵੀ ਕਿਸੇ ਨਾਲ ਹੋ ਸਕਦੀ ਹੈ। ਮਤਲਬ ਆਪਾਂ ਨੰਬਰ ਆਫ
ਸਰ, ਜਾਂਚ ਦੇ ਦੌਰਾਨ ਹੋਰ ਵੀ ਤੱਥ ਸਾਹਮਣੇ ਆ ਸਕਦੇ ਇਹਦੇ ਵਿੱਚ?
ਦੇਖੋ, ਜਾਂਚ ਤਾਂ ਫੇਰ ਵੀ ਸਾਡਾ ਕੰਮ ਹੈ, ਅਸੀਂ ਤਾਂ ਹਰ ਐਂਗਲ ਤੋਂ ਥਿਊਰੀ ਤੋਂ ਜਾਂਚ ਕਰਨਾ, ਇਹ ਸਾਡਾ ਪੁਲਿਸ ਦੀ ਡਿਊਟੀ ਹੈ, ਉਹ ਅਸੀਂ ਕਰਾਂਗੇ। ਇਹ ਤੁਹਾਨੂੰ ਮੁੱਢਲੀ ਜਿਹੜੀ ਜਾਂਚ ਹੈ, ਜੋ ਫੈਕਟ ਇੱਕਦਮ ਸਾਹਮਣੇ ਆਏ ਨੇ, ਇਹ ਉਹ ਫੈਕਟ ਨੇ ਤੇ ਇਸ ਐਕਸੀਡੈਂਟ ਦੀ
ਹੋ ਸਕਦਾ ਜੀ ਬਾਅਦ ਚ ਕੁਝ ਹੋਰ ਨਿਕਲੇ ਫਿਰ।
ਸਰ, ਜਿਹੜੀ ਰੇ- ਰੇਲਿੰਗ ਜਿਹੜੀ ਰੇਲਿੰਗ ਲੱਗੀ ਕਾਫੀ ਉੱਚੀ ਆ, ਉਦੋਂ ਲੱਗ ਨਹੀਂ ਰਿਹਾ ਕਿ ਬੱਚੇ ਨੂੰ ਉਹ ਕਿੱਦਾਂ ਥੱਲੇ ਡਿੱਗਿਆ ਹੋਊਗਾ ਜੀ?
ਨਹੀਂ, ਤਾਂ ਹੀ ਤਾਂ ਹੋ ਗਿਆ ਨਾ, ਜੇ ਅਹ, ਨੀਵੀਂ ਹੁੰਦੀ ਉਹ ਤੇ ਬੈਠਣਾ ਈਜ਼ੀ ਹੁੰਦਾ, ਪਾਵਰ ਬੋਡੀ ਪਾਵਰ ਯੂਜ਼ ਕਰਨ ਦੀ ਲੋੜ ਨਹੀਂ ਸੀਗੀ, ਉਹ ਇੰਨਾ ਪੁਸ਼ ਹੋ ਕੇ ਉਹ ਕਰਨ ਦੀ, ਉਹ ਪੈਰ ਲਾ ਕੇ।
ਸਰ, ਉਹਦਾ ਕੋਈ ਸੀਸੀਟੀਵੀ ਆਪਾਂ ਨੂੰ ਉਪਲਬਧ ਹੋਇਆ ਜੀ?
ਹਾਂਜੀ, ਅਸੀਂ ਜਿਹੜੇ ਉੱਥੇ ਕੈਮਰੇ ਲੱਗੇ ਆ ਉਹ 'ਚ ਦੇਖਿਆ ਹੈ। ਹਾਂਜੀ, ਤੇ ਬਾਕੀ ਉੱਥੇ ਆਈ ਵਿਟਨੈਸ ਸੀ, ਉਹਦੀ ਇੱਕ ਫਰੈਂਡ ਉਹਦੇ ਨਾਲ ਹੀ ਸੀ।
ਅੱਛਾ ਜੀ।
ਤੇ ਉਹ ਕਹਿੰਦੀ ਅਸੀਂ ਵਧੀਆ ਹੱਸ ਖੇਡ ਕੇ ਗੱਲ ਕਰ ਰਹੇ ਸੀਗੇ।
ਸੀਸੀਟੀਵੀ ਫੁਟੇਜ ਹੈ ਆਪਣੇ ਕੋਲੇ ਜਿੱਥੋਂ ਉਹ ਲੱਗਾ ਕੈਮਰਾ ਉੱਥੇ ਜਿੱਥੇ ਲੱਗ ਰਿਹਾ ਉਹ ਸੁਸਾਈਡ ਕੀਤਾ ਕੁੜੀ ਨੇ?
ਹਾਂਜੀ, ਉੱਥੇ ਆਲਮੋਸਟ ਸਾਰੇ ਕਿਤੇ ਕੈਮਰੇ ਹੈਗੇ ਹੀ ਨੇ।
ਉਹ ਜਿੱਥੇ ਅ, ਅ, ਘਟਨਾ ਵਾਪਰੀ ਹੈ।
ਜੀ ਜੀ ਹੋਰ ਉੱਥੇ ਕੋਈ ਹੈ ਵੀ ਨਹੀਂ ਸੀ ਉਹਦੀ ਫਰੈਂਡ ਤੇ ਉਹ ਸੀ ਨਾਰਮਲ, ਉਹ ਵੀ ਦੂਰ ਦੂਰ ਖੜ ਕੇ ਅਹ ਜਿੱਦਾਂ ਗੱਲਾਂ ਕਰ ਰਹੇ ਸੀ। ਉਹਦੀ ਫਰੈਂਡ ਹੈ, ਉਹ ਲਿਫਟ ਸੁੱਚ ਔਨ ਕਰਨ ਗਈ, ਸਾਹਮਣੇ ਉਹ ਗੱਲਾਂ ਕਰਦੇ ਕਰਦੇ ਉਹਦੇ ਹੋ ਗਿਆ ਤੇ ਉਹਨੇ ਭੱਜ ਕੇ ਉਹਨੇ ਰੋਕਣ ਵੀ ਫੜਨ ਵੀ ਲੱਗੀ ਸੀ।
ਸਰ, ਵੈਸੇ ਜਾਂਚ ਦੌਰਾਨ ਕੋਈ ਤੱਥ ਹੋਰ ਸਾਹਮਣੇ ਆ ਸਕਦੇ ਆ ਕੋਈ?
ਨਹੀਂ, ਜਾਂਚ ਹੋਊਗੀ ਜੀ, ਜੇ ਕੋਈ ਆਉਂਦੇ ਆ ਤੱਥ ਤਾਂ ਉਵੇਂ ਦਾ ਹੋਊਗਾ। ਜੋ ਹੁਣ ਹੈਗਾ ਅਹ ਮੁੱਢਲੀ ਜਾਂਚ ਹੈ ਉਹ ਇਹੀ ਹੈ, ਉਹ ਸਾਹਮਣੇ ਆ।
ਸਰ, ਪਰਿਵਾਰ ਨੂੰ ਤੁਸੀਂ ਮਿਲੇ ਹੋ?
ਹਾਂਜੀ ਹਾਂਜੀ।
ਪਰਿਵਾਰ ਨੇ ਕੀ ਅ, ਕਿਹਾ ਵਾ ਆਪਣੀ ਪੱਖ 'ਚ?
ਨਹੀਂ, ਕੁਛ ਨਹੀਂ, ਪਰਿਵਾਰ ਚਲੋ ਦੇਖੋ ਕਿਸੇ ਦਾ ਜਵਾਨ ਬੱਚਾ ਇਦਾਂ ਹੋ ਗਿਆ, ਚਾਹੇ ਐਕਸੀਡੈਂਟ ਦਾ ਕਿਵੇਂ ਵੀ ਹੈ, ਉਹਨਾਂ ਸਦਮੇ 'ਚ ਨੇ ਤੇ ਚਲੋ ਅਸੀਂ ਤਾਂ ਹੌਸਲਾ ਦੇ ਸਕਦੇ ਹਾਂ। ਜੋ ਸਾਡੀ ਬਣਦੀ ਡਿਊਟੀ ਹੈ, ਕਾਰਵਾਈ ਹੈ, ਸਹਿਯੋਗ ਹੈ, ਉਹ ਅਸੀਂ ਉਹਦੇ ਲਈ ਉਹਨਾਂ ਨਾਲ ਪੂਰੀ ਦਿਲੀ ਹਮਦਰਦੀ ਹੈ ਤੇ ਉਹ ਰ- ਉਹਨਾਂ ਦਾ ਹਰ ਤਰੀਕੇ ਦਾ ਸਾਥ ਦੇਵਾਂਗੇ।